ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ। ਹਮੇਸ਼ਾ ਇਦਾਂ ਹੀ ਹੱਸਦੇ ਵਸਦੇ ਰਹੋ। ਤੇ ਅੱਜ ਆਪਾਂ ਦੇਖਣ ਜਾ ਰਹੇ ਹਾਂ ਜੀ ਕਾਮੇਡੀ ਬੁਆਏ ਦੀ ਵੀਡੀਓ ਤੇ ਕਰਦੇ ਹਾਂ ਜੀ ਆਪਾਂ ਫੇਰ ਅੱਜ ਕੁਝ ਲੋਕਾਂ ਦੀ ਬੇਇੱਜ਼ਤੀ ਤੇ ਕੁਝ ਕੁੱਤੇ ਖਾਨੀ। ਤੇ ਪਹਿਲੇ ਵੇਖ ਲੈਂਦੇ ਹਾਂ ਜੀ ਵੀਡੀਓ, ਆਪ ਵੀ ਹੱਸਦੇ ਹਾਂ, ਤੁਹਾਨੂੰ ਵੀ ਹਸਾਉਂਦੇ ਹਾਂ। ਬਾਕੀ ਗੱਲਾਂ ਕਰਦੇ ਹਾਂ ਜੀ ਵੀਡੀਓ ਦੇ ਐਂਡ ਦੇ ਵਿੱਚ। Let get started.
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ।
ਵਧੀਆ ਜੀ,
ਤੇ ਦਿਲੋਂ ਧੰਨਵਾਦ ਤੁਹਾਡਾ, ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਇਸ ਲਈ ਆਪਾਂ ਹੁਣ ਨਵੀਂ ਵੀਡੀਓ ਲੈ ਕੇ ਆਏ ਹਾਂ। ਤੇ ਕੁਝ ਕੁ ਨਮੂਨਿਆਂ ਦੀ ਪਹਿਲਾਂ ਤਰ੍ਹਾਂ ਹੀ ਆਪਾਂ ਕਰਦੇ ਹਾਂ ਬੇਇੱਜ਼ਤੀ, ਤੇ ਬਿਨਾਂ ਥੋੜਾ ਟਾਈਮ ਵੇਸਟ ਕੀਤੇ ਆਪਾਂ ਬਿੱਲੀਆਂ ਅੱਖਾਂ ਵਾਲੀ ਤੋਂ ਸਟਾਰਟ ਕਰਦੇ ਹਾਂ, ਜੋ ਕਿ ਪੈਂਤੀ ਲੱਖ ਚੋਂ ਵੀਹ ਲੱਖ ਮੰਨ ਗਿਆ। ਆਹ ਸੁਣਦੇ ਹਾਂ ਉਹਦੀ ਰਿਕਾਰਡਿੰਗ।
ਤੁਸੀਂ ਕਿਉਂ ਮੇਰੇ ਪਿੱਛੇ ਹੱਥ ਧੋ ਕੇ ਮਗਰ ਪਏ ਹੋਏ ਆ?
ਪੋਸਟਾਂ ਗੁਰੂਆ ਸਾਰਾ ਇੰਸਟਾਗ੍ਰਾਮ ਪਾਉਂਦਾ, ਕੱਲਾ ਥੋੜੀ ਪਾਉਂਦੇ ਆ। ਨਾਲੇ ਗੁਰੂਆ ਤੇਰਾ ਪੈਸੇ ਦਾ ਰੌਲਾ ਪੈਂਤੀ ਲੱਖ ਦਾ।
ਹਾਂਜੀ, ਮੈਂ ਉਹਦੀਆਂ ਸਾਰੀਆਂ ਪੋਸਟਾਂ ਦੇਖੀਆਂ, ਮੈਂ ਸਭ ਕੁਝ ਦੇਖਿਆ। ਯਾਰ ਮੈਂ ਤਾਂ ਕੋਈ ਪੈਂਤੀ ਪੈਂਤੀ ਲੱਖ ਨਹੀਂ ਖਾਧਾ ਹੈਗਾ, ਉਹਨੇ ਮੈਨੂੰ ਵੀਹ ਲੱਖ ਦਿੱਤਾ। ਜਦੋਂ ਅਸੀਂ ਬਾਹਰ ਜਾਣਾ ਸੀਗਾ, ਅਸੀਂ ਦੋਨਾਂ ਨੇ ਇਕੱਠਿਆਂ ਦੀ ਫਾਈਲ ਲਗਾਈ ਆ।
ਹਾਂਜੀ।
Then ਉਹਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਉਹਦਾ ਵੀਹ ਲੱਖ ਸੀ, ਉਹ ਮੇਰੇ ਕੋਲ ਕਾਫੀ ਟਾਈਮ ਮੇਰੇ ਕੋਲ ਹੀ ਪਿਆ ਰਿਹਾ, ਠੀਕ ਆ। ਤੇ ਫਿਰ ਉਹ ਮੈਨੂੰ ਕੋਈ ਘਰ ਵਿੱਚ ਮੇਰੇ ਪ੍ਰੋਬਲਮ ਆ ਗਈ, ਉਹਦੇ ਕਰਕੇ ਮੈਨੂੰ ਉਹ ਵੀਹ ਲੱਖ ਖਰਚਣਾ ਪਿਆ।
ਦੇਖ ਲਓ, ਪੈਂਤੀ ਲੱਖ ਚੋਂ ਵੀਹ ਲੱਖ ਤਾਂ ਮੰਨ ਗਈ ਆ, ਤੇ ਹੌਲੀ ਹੌਲੀ ਪੰਦਰਾਂ ਲੱਖ ਉਹ ਵੀ ਮੰਨ ਜਾਊਗੀ। ਉਹ ਯਾਰ ਇਹ ਨਾ ਇੰਨੀ ਬੇਸ਼ਰਮ ਹੋਈ ਪਈ ਆ ਨਾ, ਪੂਰੇ ਪੰਜਾਬ 'ਚ ਦੀ ਇੰਨੀ ਕੁੱਤੇ ਖਾਣੀ ਹੋਈ ਆ ਤੇ ਇਹਨੂੰ ਭੋਰਾ ਵੀ ਸ਼ਰਮ ਨਹੀਂ। ਦੇਖੋ ਕਿਵੇਂ ਰੀਲਾਂ ਬਣਾਉਣ ਲੱਗੀ ਆ।
ਆ ਨੋਟਾਂ ਵਾਲੀ ਧੌਂਸ ਬੁੱਗੇ ਹੋਰ ਨੂੰ ਦਿਖਾਈ ਜੱਟੀ, ਇਹਨਾਂ ਸ਼ੋਸ਼ੇਬਾਜ਼ੀਆਂ ਤੋਂ ਕਿਤੇ ਉੱਤੇ ਆ। ਨੋਟਾਂ ਵਾਲੀ ਧੌਂਸ ਕਿਸੇ ਹੋਰ ਨੂੰ ਦਿਖਾਈ।
ਦੇਖ ਲਓ ਕਿਵੇਂ ਮੱਛਰੀ ਫਿਰਦੀ ਆ। ਆਖੇ ਨੋਟਾਂ ਵਾਲੀ ਧੌਂਸ ਬੁੱਗੇ ਹੋਰ ਨੂੰ ਦਿਖਾਈ, ਜੱਟੀ ਇਹਨਾਂ ਸ਼ੋਸ਼ੇਬਾਜ਼ੀਆਂ ਤੋਂ ਕਿਤੇ ਉੱਤੇ ਆ। ਓਏ ਨੋਟਾਂ ਵਾਲੀ ਧੌਂਸ ਉਹ ਦਿਖਾਵੇਗੀ, ਪੈਂਤੀ ਲੱਖ ਤਾਂ ਤੂੰ ਖਾ ਗਈ ਆ, ਹੁਣ ਉਹਦੇ ਕੋਲ ਕੀ ਰਹਿ ਗਿਆ? ਛੁਣਛੁਣਾ।
ਮੇਰੇ ਦਿਮਾਗ 'ਚ ਅੱਜ ਕੱਲ ਕੋਈ ਸ਼ਰਾਰਤ ਨਹੀਂ ਆ ਰਹੀ, ਕਿਤੇ ਮੈਂ ਸੁਧਰ ਤੇ ਨਹੀਂ ਗਿਆ?
ਓਏ ਤੂੰ ਕਿੱਥੇ ਸੁਧਰਨ ਵਾਲੀਆਂ ਚਲਾਕ ਲੂੰਬੜੀਏ। ਓਏ ਇਹਦਾ ਯਾਰ ਪੈਂਤੀ ਲੱਖ ਨਾਲ ਵੀ ਢਿੱਡ ਨਹੀਂ ਭਰਿਆ, ਹਲੇ ਦੋ ਕਰੋੜ ਹੋਰ ਖਾਣ ਨੂੰ ਫਿਰਦੀ ਆ। ਆਹ ਦੇਖੋ ਵੀਡੀਓ 'ਚ।
ਕੇਸ ਕੋਈ ਮਾਨਹਾਨੀ ਦਾ ਕਰਨਾ ਕਿੰਨੇ ਦਾ?
ਦੋ
ਦੋ ਕਰੋੜ ਦਾ। ਅੱਛਾ ਜੀ, ਕਿਹਦੇ ਕਿਹਦੇ ਤੇ?
ਇੱਕ ਮੇਰੇ ਤੇ, ਇੱਕ ਆਕਾਸ਼ਦੀਪ ਤੇ, ਇੱਕ ਚੈਨਲ ਤੇ, ਆਲੀ ਭਾਜੀ ਤੇ।
ਪਰ ਗੱਲ ਇਦਾਂ ਆ, ਜੇ ਕੇਸ ਕੇਸ ਖੇਡਣਾ ਆ, ਕੋਈ ਨਾ ਖੇਡ ਲਾਂਗੇ, ਕੋਈ ਚੱਕਰ ਨਹੀਂਗਾ।
ਓਏ ਉਹ ਵਿਚਾਰੇ ਪੈਂਤੀ ਲੱਖ ਨੂੰ ਰੋਈ ਜਾਂਦੇ ਆ ਤੇ ਇਹਨੇ ਦੋ ਕਰੋੜ ਦਾ ਹੋਰ ਕੇਸ ਠੋਕਤਾ ਉਹਨਾਂ ਤੇ। ਓ ਯਾਰ ਕੋਈ ਨਹੀਂ, ਕਰੂਗਾ ਰੱਬ ਇਨਸਾਫ। ਤੇਰੇ ਲਈ ਤਾਂ ਉੱਤੇ ਅਲੱਗ ਤੋਂ ਕੜਾਹੇ 'ਚ ਗਰਮ ਤੇਲ ਹੋ ਰਿਹਾ, ਦੇਖੀ ਕਿਵੇਂ ਬਣਦੇ ਤੇਰੇ ਪਕੌੜੇ। ਓ ਯਾਰ ਇਹਨੇ ਇਹਨੇ ਕੱਲੇ ਇਹ ਮੁੰਡੇ ਨੂੰ ਨੀ ਲੁੱਟਿਆ, ਇਹਨੇ ਬੜਿਆਂ ਨੂੰ, ਮੇਰੇ ਵਰਗੇ ਭੋਲਿਆਂ ਨੂੰ ਲੁੱਟਿਆ। ਆਹ ਦੇਖੋ।
ਏ ਚੈੱਕ ਯੇ ਐਨਕਾ ਵਾਲੀ ਗੈਂਗ, let's go guys.
ਮੇਰਾ ਪਾਈਆ ਖੂਨ ਵਧਾਤਾ ਮੇਰਾ ਇਹਨਾਂ ਨੇ।
ਦੇਖ ਲਓ, ਇਹ ਵਿਚਾਰਾ ਮੇਰੇ ਵਰਗਾ ਸਿੱਧਰਾ ਆਇਆ ਕੁੜੀਆਂ ਦੇ ਪੰਪ 'ਚ ਆ ਗਿਆ, ਆਖੇ ਮੇਰਾ ਪਾਈਆ ਖੂਨ ਵਧਾਤਾ। ਤੇ ਦੇਖ ਲਓ ਨਾ ਸ਼ਾਪਿੰਗ ਕਰਕੇ ਕਿਵੇਂ ਖੂਨ ਘਟਾਉਂਦੀਆਂ।
ਦੋਵੇਂ ਲਾ ਦੇਣਾ ਮੈਂ।
ਸ਼ਾਪਿੰਗ ਕਰਦੀ ਹੋਈ। ਇਹਨੇ ਕੀ ਦਵਾਣਾ ਆ ਤੈਨੂੰ ਅੱਜ?
ਮੈਂ
ਬਾਥ ਐਂਡ ਬਾਡੀ the into the night ਵਾਲਾ ਪੂਰਾ ਉਹ।
Oh my God, oh my God, oh my God.
ਇਹ ਸਾਰਿਆਂ ਨੂੰ ਕਰਦਾ ਇੱਥੇ ਪੰਦਰਾਂ ਸੌ ਦੀ ਡਰੈਸ।
ਪੰਦਰਾਂ ਸੌ ਦੋ ਲੈ ਕੇ ਦੇਵਾਂਗਾ।
ਪੰਜ ਛੇ ਲੈ ਕੇ ਦੇ।
ਯਾਰ, ਇਹ ਕੀ ਮਤਲਬ ਹੋਇਆ?
ਪੰਜ ਨਹੀਂ, ਦੋ ਲੈ ਦਿੰਦਾ, ਬਸ। ਕਿਉਂ ਵੀ?
ਹਾਂ।
ਆ ਵੀ ਲੈ ਦੇ, ਉਹ ਵੀ ਲੈ ਦੇ।
ਚੱਲ ਲੈ ਲੋ।
ਅਗਲੇ ਬਰਥਡੇ ਦਾ ਵੀ ਪਹਿਲਾਂ ਹੀ।
ਚਲੋ ਇੰਨਾ।
ਹੁਣ ਦੇਖੋ ਕਿਵੇਂ ਲੂੰਬੜ ਤਰ੍ਹਾਂ ਮੂੰਹ ਜਿਹਾ ਕਰਦਾ। ਕਰਾ ਹੁਣ ਸ਼ਾਪਿੰਗ। ਉਹ ਯਾਰ ਇਹਨੇ ਵਿਚਾਰੇ ਨੇ ਕੀ ਸ਼ਾਪਿੰਗ ਕਰਾਉਣੀ ਆ, ਇਹ ਤਾਂ ਮੈਨੂੰ ਸ਼ਕਲੋਂ ਹੀ ਦਿਹਾੜੀਦਾਰ ਜਿਹਾ ਲੱਗਦਾ। ਜਿਹੋ ਜਿਹੀ ਇਹਦੀ ਹਾਲਤ ਹੋਈ ਪਈ ਹੈ ਨਾ, ਮੈਨੂੰ ਲੱਗਦਾ ਕੋਈ ਵੀਹ ਤੀਹ ਹਜ਼ਾਰ ਇਹਦਾ ਵੀ ਖੂੰਜੇ ਲਾਇਆ। ਓਏ ਭਰਾਵਾ, ਹਲੇ ਵੀ ਮੌਕਾ, ਤੂੰ ਟੱਪ ਜਾ। ਓਏ ਕਿਉਂ ਤੂੰ ਕਮੇਟੀਆਂ ਚੱਕ ਚੱਕ ਕੇ ਇਹਨਾਂ ਨੂੰ ਸ਼ਾਪਿੰਗਾਂ ਕਰਾਉਂਦਾ ਫਿਰਦਾ?
ਹੋ ਵੱਡੀਆਂ ਨੂੰ ਦੱਸ ਦੇ ਪਤਾਸਾ ਕਿਹੜਾ ਭੋਰਨਾ, ਮੰਜਾ ਮੂਧਾ ਮਾਰਨੇ ਕੇ ਛੱਜ ਛੁੱਜ ਤੋੜਨਾ ਵੇ।
ਇੱਕ ਆਹ ਮਾਣ ਹਸਤੀ ਨੂੰ ਦੇਖ ਲਓ, ਜਨਾਨੀ ਦਿਖਾਊ ਮਹਿਕਮਾ। ਉਹ ਲੱਗਦਾ ਇਹਦੇ ਬੁਗੜੀ ਨਾਲੋਂ ਵਿਊ ਹੋਣੇ ਘਟ ਗਏ ਆ ਤੇ ਹੁਣ ਮੇਰਾ ਸਾਲਾ ਉਹਦੀ ਸਾਲੀ ਨਾਲ ਹੀ ਲੱਗਿਆ ਰਹਿੰਦਾ। ਉੱਤੋਂ ਸਾਲੀ ਦੇਖੋ ਇੰਨੀ ਬੇਸ਼ਰਮ। ਓਏ ਕੋਈ ਚੁੰਨੀ ਚਾਨੀ ਤਾਂ ਲੈ ਲਾ, ਕਿਵੇਂ ਆਪਦੀ ਛਾਤੀ ਦਿਖਾਈ ਜਾਂਦੀ ਆ। ਉਹ ਯਾਰ ਇਹੋ ਜਿਹੇ ਲੋਕ ਨਾ ਵਿਊਜ਼ ਦੇ ਚੱਕਰ 'ਚ ਨੰਗੇ ਹੋਣ ਤੱਕ ਵੀ ਆ ਜਾਂਦੇ ਆ। ਉੱਤੋਂ ਇਹ ਮੇਰਾ ਸਾਲਾ ਆਪਦੇ ਸਾਡੂ ਨਾਲ ਨਾ ਦੋ ਪੈਗ ਲਾ ਕੇ ਲੰਡੂ ਜੇ ਕਿਵੇਂ ਖੋਰੂ ਪਾਈ ਜਾਂਦਾ।
ਰੱਖੀਏ ਤਾਈਓ ਕਹਿੰਦੇ ਸਰਦਾਰ ਨੇ, ਉਹ ਜਿਹੜੇ ਬਾਬੜੇ ਕਹਾਉਂਦੇ ਸੀ ਦਿੱਤੇ ਪਹਿਲੀਆਂ ਚ ਠਾਰ ਨੇ।
ਦੇਖੋ ਬੂਥੀਆਂ ਇਹਨਾਂ ਦੀਆਂ, ਲੱਗਦੇ ਕਿਸੇ ਪਾਸੋਂ ਸਰਦਾਰ। ਉਹ ਯਾਰ ਇਹ ਮੈਨੂੰ ਸਰਦਾਰ ਘੱਟ ਤੇ ਦਿਹਾੜੀਦਾਰ ਜ਼ਿਆਦਾ ਲੱਗੀ ਜਾਂਦੇ ਆ। ਉਹ ਯਾਰ ਜਨਾਨੀਆਂ ਦੇ ਸਿਰੋਂ ਪੈਸੇ ਖਾਣ ਵਾਲੇ ਬੰਦੇ, ਉਹ ਯਾਰ ਇਹਨਾਂ 'ਚ ਹੌਸਲਾ ਕਿਵੇਂ ਆ ਜਾਂਦਾ ਮੁੱਛਾਂ ਮਰੋੜਨ ਦਾ? ਉਹ ਯਾਰ ਚਲੋ ਦਫਾ ਕਰੋ ਯਾਰ ਇਹਨਾਂ ਨੂੰ, ਆਪਾਂ ਨਾ ਹੁਣ ਅਗਲੇ ਟੌਪਿਕ ਤੇ ਚੱਲਦੇ ਆਂ। ਉਹ ਤੇਰੀ ਨੂੰ ਕਾਲੋ ਵੀ ਗੋਰੀ ਹੋ ਗਈ। ਓ ਯਾਰ ਤੁਹਾਡਾ ਬਹਿ ਜੇ ਬੇੜਾ ਪਾਰਲਰ ਵਾਲਿਓ, ਤੁਹਾਡੇ ਲੜ ਜੇ ਦੋ ਮੂੰਹ ਵਾਲਾ ਸੱਪ। ਉਹ ਇੰਨਾ ਵੱਡਾ ਧੋਖਾ ਕਰ ਦਿੰਦੇ ਹੋ। ਉਹ ਯਾਰ ਮੇਰੇ ਵਰਗਾ ਸੋਚੂ ਆ ਨਾ ਵੀ ਆਹ ਕੁੜੀ ਦੇਖੋ ਕਿੰਨੀ ਸੋਹਣੀ ਆ, ਤੇ ਪਰ ਇਹ ਨਹੀਂ ਪਤਾ ਵੀ ਉੱਤੇ ਖੋਆ ਤੇ ਥੱਲੇ ਗੋਹਾ।
ਲਓ ਜੀ, ਤੇ ਸਿੱਧੂ ਵਰਕੇ ਲੈ ਕੇ ਆਏ ਸੀ ਬਰਗਰ, ਤੇ ਹੁਣ ਆਪਾਂ ਬਰਗਰ ਖਾ ਰਹੇ ਹਾਂ। ਗਜਰੇਲਾ ਬਹੁਤ ਜ਼ਿਆਦਾ ਸਵਾਦ ਸੀਗਾ।
ਦੇਖ ਲਓ, ਗਜਰੇਲਾ ਬਹੁਤ ਜ਼ਿਆਦਾ ਸਵਾਦ ਸੀਗਾ। ਨਹੀਂ ਤੈਨੂੰ ਕਿਸੇ ਕੰਜਰ ਨੇ ਪੁੱਛਿਆ ਵੀ ਆ ਕਿ ਸਵਾਦ ਸੀ ਜਾਂ ਨਹੀਂ? ਉਹ ਯਾਰ ਮੂੰਹ ਚੱਕ ਕੇ ਬਸ ਇਹ ਲੱਗੀ ਰਹਿੰਦੀ ਆ ਵਲੌਗ ਬਣਾਉਣ। ਉਹ ਯਾਰ ਮੈਂ ਉਹ ਲੋਕਾਂ ਤੇ ਹੈਰਾਨ ਆ ਵੀ ਕਿਹੜੇ ਕੰਜਰੇ ਦਾ ਵਲੌਗ ਦੇਖ ਲੈਂਦੇ ਆ, ਵੀ ਕੌਣ ਇਹਨੂੰ ਬਰਦਾਸ਼ਤ ਕਰ ਲੈਂਦਾ। ਉਹ ਯਾਰ ਚਲੋ ਸ਼ਕਲ ਤਾਂ ਜਿਵੇਂ ਦੀ ਵੀ ਆ ਠੀਕ ਆ ਹੈ। ਉਹ ਯਾਰ ਆਵਾਜ਼ ਦੇਖ ਇਹਦੀ ਕਿਵੇਂ ਫਟੇ ਸਪੀਕਰ ਵਰਗੀ ਆ ਨਾ, ਮੈਨੂੰ ਸੱਚੀ ਬੜਾ ਗੁੱਸਾ ਚੜਦਾ। ਉਹ ਯਾਰ ਕਾਲੋ, ਪਰ ਤੈਨੂੰ ਨਾ ਤਿਆਬ ਨਾਲ ਗਰਾਰੇ ਕਰਨੇ ਪੈਣੇ ਆ।
ਚਲੋ ਜੀ, ਮੇਕਅਪ ਕਰੋ ਤਾਂ ਰੰਗ ਗੋਰਾ ਕੱਢੋ।
ਓਏ ਕਾਲੋ, ਉਹ ਤਾਂ ਆਪਦਾ ਰੰਗ ਗੋਰਾ ਕੱਢ ਲੈਣਗੇ, ਤੂੰ ਆਪਦਾ ਸੋਚ ਤੂੰ ਕਿਵੇਂ ਕੱਢੇਂਗੀ? ਕਿਵੇਂ ਐਮ ਆਰ ਐਫ ਦੇ ਟਾਇਰ ਵਰਗਾ ਤੇਰਾ ਰੰਗ ਆ।
ਗੋਰਾ ਹੀ ਆ ਜੀ ਰੰਗ ਸਾਡੇ ਮੁੰਡੇ ਦਾ, ਗੋਰਾ ਵਾ। ਸਾਡਾ ਸੋਹਣਾ ਵਾ, ਮੇਰਾ ਭਰਾ ਛੋਟਾ ਬਹੁਤ ਸੋਹਣਾ।
ਸੋਹਣਾ ਹੈਗਾ, ਕਿਹੜੇ ਪਾਸੇ ਸੋਹਣਾ?
ਸੋਹਣਾ ਸੋਹਣਾ ਬਹੁਤ।
ਸਹੀ ਗੱਲ ਆ ਕਾਲੋ ਦੀ, ਕਿਹੜੇ ਪਾਸੋਂ ਸੋਹਣਾ? ਸੋਹਣੀ ਤਾਂ ਸਾਡੀ ਕਾਲੋ ਆ। ਓ ਯਾਰ, ਇਹ ਕੌਨਫੀਡੈਂਸ ਕਿੱਥੋਂ ਲੈ ਕੇ ਆਂਦੀ ਇੰਨਾ ਬੋਲਣ ਦਾ? ਓ ਯਾਰ, ਜੋੜੀ ਭਾਵਾਂ ਦੀ ਇਹਨਾਂ ਦੀ ਚਾਹ ਪੱਤੀ ਤੇ ਖੰਡ ਵਾਲੀ ਆ, ਪਰ ਨਖਰਾ ਕਾਲੋ 'ਚ ਹੀ ਬੜਾ ਹੈਗਾ। ਓ ਯਾਰ, ਸੇਮ ਕਾਲੋ ਦੀ ਆਵਾਜ਼ ਨਾਲ ਦਾ ਨਾ ਪੰਜਾਬ 'ਚ ਇੱਕ ਮੁੰਡਾ ਵੀ ਹੈਗਾ।
ਚਾਹ ਪੱਤੀ ਤੇ ਖੰਡ
ਆਹ ਵੀਡੀਓ ਦੇਖੋ।
ਲਗਾ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਹੋਪ ਤਾਂ ਸਾਰੇ ਜਣੇ ਵਧੀਆ ਹੋਵੋਗੇ। ਤਾਂ ਮੈਂ ਅਸੀਂ ਹੋ ਨਹਾ ਕੇ ਹੋ ਗਿਆ ਰੈਡੀ ਤੇ ਸਾਡੇ ਡੈਕੋਰੇਸ਼ਨ ਵੀ ਹੋ ਚੁੱਕੀ ਆ, ਦੇਖੋ ਤੁਸੀਂ। ਟੈਂਟ ਵੀ ਲੱਗ ਚੁੱਕਾ ਆ, ਟੈਂਟ ਵੀ ਰੈਡੀ ਹੋ ਗਿਆ। ਆਏ ਸਾਡਾ ਮੁੰਡਾ, ਹਾਂ ਨੀ ਮੇਰਾ ਲੱਲੂ ਰਾਮ, ਠੀਕ ਆ।
ਠੀਕ ਹੈ, ਮੈਂ ਤੁਹਾਨੂੰ ਕਹਿਣਾ ਹੈ ਕਿ ਜਦੋਂ ਵੀ ਰਾਤ ਨੂੰ ਤੁਸੀਂ ਬੰਦ ਕਮਰੇ 'ਚ ਪੈਂਦੇ ਹੋ ਤਾਂ ਆਪਣੇ ਕੱਪੜੇ ਸਾਰੇ ਉਤਾਰ ਕੇ ਸੋਇਆ ਕਰੋ। ਕਹਿਣ ਦਾ ਭਾਵ ਕਿ ਤੁਹਾਡੇ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ। ਪੰਜਾਬੀ 'ਚ ਕਹਾਂ ਤਾਂ ਨੰਗੇ ਸੋਇਆ ਕਰੋ। ਅਗਰ ਤੁਸੀਂ ਬਿਨਾਂ ਕੱਪੜਿਆਂ ਤੋਂ ਪਾਓਗੇ, ਇਹਨਾਂ ਚੀਜ਼ਾਂ ਦੇ ਇੰਨੇ ਜ਼ਿਆਦਾ ਫਾਇਦੇ ਆ।
ਲੈ ਸੁਣ ਲਓ ਡਾਕਟਰ ਦੀ ਗੱਲ। ਉਹ ਡਾਕਟਰਾ, ਕਿਉਂ ਤੂੰ ਸਾਨੂੰ ਮਰਵਾਉਣਾ? ਓਏ ਮੰਨ ਲਓ ਜੇ ਬੰਦਾ ਸੁੱਤਾ ਪਿਆ ਹੀ ਮਰ ਗਿਆ, ਇਹ ਤਾਂ ਸਾਲੀ ਬੜੀ ਸ਼ਰਮਨਾਕ ਮੌਤ ਹੋਊਗੀ। ਨਾਲੇ ਡਾਕਟਰ ਸਾਹਿਬ, ਤੁਸੀਂ ਸਾਡੇ ਪਿੰਡ ਵਾਲਿਆਂ ਨੂੰ ਨਹੀਂ ਜਾਣਦੇ, ਸੁੱਤੇ ਪਏ ਦੀ ਨਾ ਬੰਦੇ ਸਿੱਧੀ ਰਜਾਈ ਖਿੱਚਦੇ ਆ। ਓਏ ਨਾ ਮੈਂ ਘਰ ਦਾ ਰਹਿਣਾ ਤੇ ਨਾ ਮੈਂ ਘਾਟ ਦਾ। ਤੇ ਡਾਕਟਰ ਸਾਹਿਬ, ਮੰਨ ਲਓ ਜੇ ਰਾਤ ਨੂੰ ਚੋਰ ਆ ਜਾਣ ਤੇ ਉਹਨਾਂ ਪਿੱਛੇ ਵੀ ਨੰਗਾ ਹੀ ਭੱਜਣਾ ਪੈਣਾ। ਤੇ ਮੈਨੂੰ ਲੱਗਦਾ ਪਿੰਡ ਵਾਲਿਆਂ ਨੇ ਚੋਰ ਨੂੰ ਘੱਟ ਤੇ ਮੈਨੂੰ ਜ਼ਿਆਦਾ ਕੁੱਟਣਾ।
ਨਿਕਲੀ ਪਈ ਆ ਜਾਨ, ਤੂੰ ਆ ਕੇ ਜਾਣ ਦੀ ਪਾ ਜਾਨੀ, ਜਾਣ ਦੀ ਪਾ ਜਾਨੀ। ਮੇਰਾ ਟੁੱਟਿਆ ਪਿਆ ਸ਼ਰੀਰ, ਤੂੰ ਆ ਕੇ ਮਾਲ ਫੜਾ ਜਾਨੀ। ਮੇਰਾ ਟੁੱਟਿਆ ਪਿਆ ਸ਼ਰੀਰ, ਤੂੰ ਆ ਕੇ ਮਾਲ ਫੜਾ ਜਾਨੀ।
ਦੇਖ ਲਓ ਕੀ ਲੱਛਣ ਕਰਦੀ ਆ। ਉਹ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਸਾਲਾ ਸਾਰਾ ਟੈਲੈਂਟ ਪੰਜਾਬ 'ਚ ਹੀ ਭਰਿਆ ਪਿਆ। ਉਹ ਕੋਈ ਨਹੀਂ ਬੀਬਾ, ਲੱਗੀ ਰਹਿ ਤੂੰ ਵੀ, ਹਟੀ ਨਾ ਓਨਾ ਟਾਈਮ ਜਿੰਨਾ ਟਾਈਮ ਤੇਰੇ ਘਰ ਵਾਲਾ ਨਾ ਤੈਨੂੰ ਜੁੰਡਿਆਂ ਤੋਂ ਫੜ ਕੇ ਘੜੀਸਦਾ ਨਹੀਂ।
ਹਾਂ,
ਨੀ ਵਾਲ ਕਾਦੇ ਖੁੱਲੇ ਛੱਡੇ, ਰੌਲਾ ਪੈ ਗਿਆ ਏ, ਕਿੰਨਿਆਂ ਦਾ ਦਿਲ ਹਾਏ ਨੀ ਹੌਲਾ ਪੈ ਗਿਆ।
ਉਹ ਵੇਖ ਕੇ ਵੇਖ ਕੇ।
ਮੋਟੇ ਮੋਟੇ ਨੈਣ ਹੇਜ਼ਲ ਜੇ ਰੰਗ ਦੇ, ਨੀ ਕਿਸੇ ਨਾ ਕਿਸੇ ਦੀ ਇਹ ਜਾਨ ਮੰਗਦੇ।
ਓਏ ਬੀਬਾ, ਵਾਲਾਂ ਦਾ ਤਾਂ ਪਤਾ ਨਹੀਂ, ਜੇ ਤੂੰ ਥੱਲੇ ਡਿੱਗ ਗਈ ਨਾ ਤੇਰਾ ਸਿਰ ਜ਼ਰੂਰ ਖੁੱਲ ਜਾਣਾ। ਯਾਰ, ਇਹ ਬੁੜੀਆਂ ਤੋਂ ਵੀ ਨਾ ਘਰੇ ਵਿਹਲੇ ਟਿਕ ਕੇ ਬੈਠੇ ਨਹੀਂ ਜਾਂਦਾ, ਕਦੇ ਸਿਰ ਤੇ ਟੈਂਕੀ ਚੱਕ ਲੈਂਦੀਆਂ, ਕਦੇ ਸਿਲੰਡਰ ਤੇ ਨੱਚਣ ਲੱਗ ਜਾਂਦੀਆਂ।
ਹਾਂ, ਉਹ
ਉਹ ਨਾਲੇ ਬੀਬਾ, ਜੇ ਤੂੰ ਡਿੱਗ ਗਈ ਨਾ ਤੇ ਲੱਤ ਬਾਂਹ ਟੁੱਟ ਗਈ, ਤਿੰਨ ਮਹੀਨੇ ਪਲਸਤਰ ਵੀ ਨਹੀਂ ਖੁੱਲਣਾ। ਓਏ ਉੱਤੋਂ ਤੁਰਦੀ ਦੇਖ ਕਿਵੇਂ, ਜਿਵੇਂ ਕੰਧ ਤੇ ਰੱਖੀ ਨਾ ਪਾਥੀਆਂ ਤੇ ਕਾਂ ਤੁਰਦਾ ਹੁੰਦਾ।
ਹਾਂ।
ਛੇਤੀ ਛੇਤੀ ਮੈਨੂੰ ਤੂੰ ਬਣਾ ਲੈ ਤੇਰੇ ਮਾਪਿਆਂ ਦੀ ਨੂੰਹ ਮੁੰਡਿਆ। ਇੰਨੀ ਸੋਹਣੀ ਤੇ ਸੁਨੱਖੀ ਤੇਰੀ ਨਾਰ ਆਵੇ ਭਾਗਾਂ ਵਾਲਾ ਤੂੰ ਮੁੰਡਿਆ।
ਓਏ ਹੁਣ ਆ ਕਿਹਦੇ ਦਾਦਾ ਦਾਦੀ ਹੱਥੋਂ ਨਿਕਲ ਗਿਆ? ਓਏ ਮਾਤਾ, ਤੇਰੀਆਂ ਸਿਵਿਆਂ 'ਚ ਲੱਤਾਂ ਹੈ। ਓਏ ਹੁਣ ਤਾਂ ਤੈਨੂੰ ਧਰਮਰਾਜ ਹੀ ਨੂੰਹ ਬਣਾ ਕੇ ਲਿਜਾਊਗਾ। ਓ ਯਾਰ, ਮੈਨੂੰ ਸਮਝ ਨਹੀਂ ਆਉਂਦੀ, ਅੰਕਲ ਤਾਂ ਵਿਚਾਰਾ ਪਹਿਲਾਂ ਹੀ ਤੇਰੇ ਤੋਂ ਦੁਖੀ ਆ। ਓਏ ਆਪਦਾ ਸਰੀਰ ਦੇਖ ਤੇ ਉਹਦਾ ਦੇਖ ਕਿਵੇਂ ਸੁਕਾ ਕੇ ਵਿਚਾਰੇ ਨੂੰ ਪਿੰਜਰੀ ਬਣਾ ਰੱਖਿਆ। ਉਹ ਨਾਲੇ ਉਹ ਅੰਕਲ ਦੇਖ ਕਿੰਨੇ ਗੁੱਸੇ 'ਚ ਖੜਾ ਹੋਇਆ। ਉਹ ਜਿੰਨਾ ਤਿੱਖਾ ਅੰਕਲ ਦਾ ਨੱਕ ਆ ਨਾ, ਉਹਨੇ ਨੱਕ ਮਾਰ ਕੇ ਤੇਰਾ ਸਿਰ ਪਾੜ ਦੇਣਾ।
ਹੌਲੀ ਹੌਲੀ ਹੁੰਦਾ ਹੁੰਦਾ ਪਤਾ ਨਹੀਂ ਕੀ
ਹੌਲੀ ਹੌਲੀ ਹੁੰਦਾ ਹੁੰਦਾ ਪਤਾ ਨਹੀਂ ਕੀ ਹੋ ਗਿਆ।
ਲੈ ਸੁਣ ਲਓ, ਆਖੇ ਹੁੰਦਾ ਹੁੰਦਾ ਪਤਾ ਨਹੀਂ ਕੀ ਹੋ ਗਿਆ। ਉਹ ਮਾਤਾ, ਹੋਣਾ ਕੀ ਹੈ, ਤੇਰਾ ਬੀਪੀ ਵੱਧ ਘਟ ਗਿਆ ਹੋਣਾ। ਉਹ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਬੰਦਾ ਜਵਾਕਾਂ ਨੂੰ ਹਟਾਵੇ ਕਿ ਬਜ਼ੁਰਗਾਂ ਨੂੰ ਹਟਾਵੇ। ਜਵਾਕਾਂ ਨਾਲੋਂ ਜ਼ਿਆਦਾ ਤੇ ਬਜ਼ੁਰਗ ਵਿਗੜੇ ਪਏ ਆ। ਨਾਲੇ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਬੁਢਾਪੇ 'ਚ ਮਾਤਾ ਦਾ ਇਹ ਹਾਲ ਆ ਤੇ ਜਵਾਨੀ 'ਚ ਕਿਹੜੇ ਕਹਿ ਢਾਏ ਹੋਣਗੇ।
ਜ਼ਬਰਦਸਤ ਜੀ, ਮਜ਼ਾ ਆ ਗਿਆ, ਮਜ਼ਾ। ਵਾਕਈ ਅੱਜ ਕੱਲ ਜਵਾਨਾਂ ਨੂੰ ਕੀ ਕਹਿਣਾ ਹੈ, ਜਿਹੜੇ ਬੁੱਢੇ ਨੇ ਉਹ YouTube ਟਿਕਟੋਕਾਂ ਤੇ ਛਾਏ ਪਏ ਨੇ ਹੈ।
ਬੁੱਢੇ ਨੇ, ਉਹ ਨਹੀਂ ਹਟਣ ਐਵੇਂ ਹੀ।
ਅੱਛਾ, ਉਹ ਵੇਖੀ ਐਨਕਾਂ ਵਾਲੀ ਗੈਂਗ?
ਹਾਂ, ਐਨਕਾਂ।
ਐਨਕਾਂ ਵਾਲੀ ਗੈਂਗ।
ਇਹ ਸ਼ੁਕਰ ਹੈ ਵੀਹ ਲੱਖ ਮੰਨ ਗਈ ਹੈ।
ਹਾਂ, ਉਹ ਅੱਖਾਂ ਬਿੱਲੀਆਂ ਅੱਖਾਂ ਵਾਲੀ ਕਹਿੰਦੀ ਮੈਂ ਪੈਂਤੀ ਲੱਖ ਨਹੀਂ, ਵੀਹ ਲੱਖ ਲਿਆ, ਉਹ ਵੀ ਮੈਨੂੰ ਕੋਈ ਮਜਬੂਰੀ ਮੇਰੇ ਘਰ ਦੀ ਪੈ ਗਈ, ਮੈਂ ਖਰਚ ਲਿਆ, ਪਰ ਮੰਨ ਗਈ।
ਬਿੱਲੀਆਂ ਅੱਖਾਂ। ਹਾਂ ਮੰਨ ਜਾਏਗੀ, ਬਾਕੀ ਵੀ ਕਹਿੰਦਾ।
ਬਾਕੀ ਵੀ ਪੰਦਰਾਂ ਲੱਖ ਵੀ ਕਹਿੰਦਾ ਮੰਨ ਜਾਏਗੀ, ਲੇਕਿਨ ਇਹ ਹੈ ਕਿ ਮਜ਼ਾ ਆਇਆ ਵੀਡੀਓ ਵੇਖ ਕੇ ਹੈ, ਸਵਾਦ ਆ ਗਿਆ ਵੀਡੀਓ ਵੇਖ ਕੇ।
ਪਰ ਟਾਈਮ ਲੱਗੇਗਾ।
ਕਾਫੀ ਵਿੱਚ ਰੀਲਾਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਵੇਖ ਕੇ ਨਾ ਮਤਲਬ ਕਿ ਸਵਾਦ ਹੀ ਆ ਜਾਂਦਾ ਵੱਖਰਾ ਹੀ। ਅੱਛਾ, ਮੈਂ ਕਹਿੰਦੀ ਹਾਂ ਕਿ ਲੋਕ ਨਾ ਪਤਾ ਨਹੀਂ ਕਿਉਂ ਆਪਣੇ ਆਪ ਦਾ ਮਜ਼ਾਕ ਬਣਾਉਣ ਦਾ ਆਪ ਮੌਕਾ ਦਿੰਦੇ।
ਡਾਕਟਰ ਨੇ ਕਿੰਨੀ ਅੱਛੀ ਗੱਲ ਕੀਤੀ।
ਉਹ ਡਾਕਟਰ
ਬੇਇੱਜ਼ਤੀ ਦਾ ਮੌਕਾ ਦਿੱਤਾ ਨਾ।
ਦਿੱਤਾ ਰਿਹਾ, ਕਹਿੰਦਾ ਕੁਛ ਵੀ ਨਹੀਂ ਪਾ ਕੇ ਸੋਣਾ ਹੈ। ਉਹਦੇ ਬਾਅਦ ਹਾਂ, ਰਜ਼ਾਈ ਚੁੱਕ ਦਿੰਦੇ ਨੇ ਤੇ ਚੋਰਾਂ ਦਾ ਚੋਰਾਂ ਦਾ ਕੀ ਪਤਾ ਕਿਹੜੇ ਟਾਈਮ ਆ ਜਾਣ।
ਪਿੰਡਾਂ ਵਾਲਿਆਂ ਦਾ ਨਹੀਂ ਨਾ ਪਤਾ ਕਿ ਉਹਨੇ ਸਭ ਤੋਂ ਪਹਿਲੇ ਰਜ਼ਾਈ ਚੁੱਕਦੇ ਆ ਤੇ ਉਹਨਾਂ ਦੇ ਪਿੱਛੇ ਭੱਜਣਾ ਪੈਂਦਾ।
ਹਾਂਜੀ, ਉਹ ਵੇਖਿਆ ਜਿਹੜਾ ਬਾਬੇ ਦੇ ਨਾਲ, ਮੈਨੂੰ ਬਣਾ ਲੈ ਆਪਣੇ ਮਾਪਿਓ ਦੀ ਨੂੰਹ ਸਜਣਾ।
ਵਧੀਆ ਸੀ ਉਹ।
ਹਾਂਜੀ ਜੀ, ਬਿਲਕੁਲ ਮਜ਼ਾ ਆਇਆ ਨਾ ਵੀਡੀਓ ਵੇਖ ਕੇ। ਆਪਣੇ ਵੀਰਾਂ ਭੈਣਾਂ ਨੂੰ ਪੁੱਛਦੇ ਹਾਂ ਜੀ, ਉਹਨਾਂ ਨੂੰ ਇਹਦੇ ਵਿੱਚੋਂ ਸਭ ਤੋਂ ਜ਼ਬਰਦਸਤ ਜਿਹੜੀ ਰੀਲ ਹੈ ਉਹ ਕਿਹੜੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣ। ਮਿਲਦੇ ਹਾਂ ਜੀ ਇਦਾਂ ਹੀ ਕਿਸੇ ਹੋਰ ਅੱਛੀ ਜਿਹੀ ਵੀਡੀਓ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।